ਲੈ, ਉਹ ਬੈਠੀਆਂ ਨੇ ਨਾਨੀ ਦੋਹਤੀ।
ਦੇਖੀ ਮੰਮੀ, ਇਹ ਸਾਰਾ ਹੋ ਗਿਆ ਨਾਰਜ ਦਾ ਬੂਟਾ।
ਬਾਹਰ ਜਾ ਕਿਹਦੇ ਖੜਕੇ?
ਨਾਨੀ।
ਹਾਏ।
ਸਤਿ ਸ਼੍ਰੀ ਅਕਾਲ ਨਾਨੀ।
ਓ ਮਰ ਜਾਂ ਲਾਡੋ ਮੇਰੀ, ਕਿਵੇਂ ਪੁੱਤ?
ਮੈਂ ਤਾਂ ਠੀਕ ਆ ਨਾਨੀ, ਤੁਸੀਂ ਜੀ ਲਾ ਕੇ ਬਹਿ ਗਏ
ਲੈ ਹੋਰ ਪੁੱਤ, ਪਿੰਡ ਜਾਣ ਜੀ।
ਹੋਰ ਭੈਣੇ, ਠੀਕ ਹੈ? ਹਾਂ, ਸਤਿ ਸ੍ਰੀ ਅਕਾਲ। ਬਹਿ ਜਾ, ਉਰਾਂ ਹੋ ਜਾ, ਬਹਿ ਜਾਣ ਦੇ।
ਬਹਿ ਗਈ, ਬਹਿ ਗਈ।
ਅੱਛਾ, ਆ ਗਈ ਹੈ।
ਹੋਰ ਹੁਣ ਤੂੰ ਦੱਸ ਪਹਿਲਾਂ, ਕਿਵੇਂ, ਠੀਕ ਠਾਕ ਹੈ?
ਠੀਕ ਹੈ, ਮੈਂ ਤਾਂ ਵਧੀਆ, ਤੂੰ ਤੇ ਘਰੇ ਠੀਕ ਸੀ ਸਾਰੇ?
ਥੱਕ ਗਈ ਭੈਣੇ ਅੱਜ ਤਾਂ ਮੈਂ। ਮੈਂ ਕਿਹਾ ਸਾਰੇ ਵਧੀਆ, ਠੀਕ ਠਾਕ।
ਚੱਲ ਤੇ ਮੁੰਡਾ ਬਹੂ ਬੋਲੇ ਨੀ ਕੁਛ ਆਉਣ ਪਿੱਛੇ?
ਹੋਰ? ਲੈ ਬੋਲਣਗੇ ਕੀ, ਮੈਂ ਹੁਣ ਡਿੱਕਾ ਹੀ ਨਹੀਂ ਮੰਨਦੀ, ਪਹਿਲਾਂ ਹੀ ਸੀਗੀ ਮੈਂ।
ਸਹੀ ਗੱਲ ਹੈ।
ਹਾਂ, ਐਵੇਂ ਡਰ ਡਰ ਕੇ ਨਹੀਂ ਦਿਨ ਕੱਢੇ ਜਾਂਦੇ।
ਗੱਲ ਤਾਂ ਉਹੀ ਹੈ।
ਹਾਂ, ਲੈ ਪੁੱਤ, ਆ ਤੇਰੀਆਂ ਪਿੰਨੀਆਂ ਨੇ ਇਹਦੇ ਵਿੱਚ।
ਹੈਂ?
ਹਾਂ।
ਦੇਖ ਲੈ।
Thank you ਨਾਨੀ।
ਹਾਂ ਪੁੱਤ।
ਪਿੰਨੀਆਂ ਵੀ ਲਿਆਈ ਨਾਨੀ।
ਐਂ ਦੱਸ ਨਾਨੀ, ਤੇਰਾ ਜੀ ਲੱਗ ਗਿਆ ਹੈ ਉੱਥੇ?
ਲੈ ਪੁੱਤ, ਆਪਦੇ ਘਰੇ ਤਾਂ ਹੁਣ ਇੱਥੇ ਵੀ ਜੀ ਲੱਗਦਾ, ਉੱਥੇ ਵੀ ਜੀ ਲੱਗਦਾ ਹੈ। ਬੰਨਿਆ ਹੁੰਦਾ ਘਰ ਅਕਸਰ।
ਮੇਰੇ ਬਿਨਾ ਪਤਾ ਮੇਰਾ ਜੀ ਨਹੀਂ ਲੱਗਿਆ।
ਓਏ ਹਾਏ, ਮੇਰੇ ਲੱਡੂ ਜੇ ਦਾ ਜੀ ਨੀ ਲੱਗਿਆ।
ਹੋਰ ਤੁਹਾਨੂੰ ਪਤਾ ਹੈ, ਆਪਾਂ ਤਾਂ ਦੋਨੇ ਜਣੇ ਬੈਠੇ ਗੱਲਾਂ ਕਰਦੇ ਰਹਿੰਦੇ ਸੀਗੇ, ਹੈਂ।
ਹਾਂ।
ਤੁਸੀਂ ਮੈਨੂੰ ਉੱਧਰ ਵੀ ਲੈ ਜਾਂਦੇ ਸੀਗੇ ਆਪਣੇ ਚਾਚੇ ਕੇ ਘਰ, ਤੇ ਮੰਮੀ ਤਾਂ ਕਿਤੇ ਨਹੀਂ ਜਾਂਦੀ, ਨਾਨੀ ਤਾਂ ਚੁੱਪ ਕਰਕੇ ਬਸ ਕੱਲਾ ਆਹੀ ਬੁਣਦੀ ਰਹਿੰਦੀ ਹੈ ਸਾਰਾ ਦਿਨ।
ਪੁੱਤ, ਇਹ ਵੀ ਕੰਮ ਹੈ ਇਹਦਾ।
ਦੇਖ।
ਇਹਦੇ ਬਿਨਾਂ ਤਾਂ ਇਹਦਾ ਊਂ ਹੀ ਨਹੀਂ ਜੀ ਲੱਗਦਾ। ਪਹਿਲੇ ਦਿਨ ਦੀ ਆਦਤ ਹੈ, ਕਿਹੜਾ ਅੱਜ ਦੀ ਹੈ।
ਕਿਤੇ ਨਹੀਂ ਜਾਂਦੀ ਹੈ।
ਜੇ ਮੈਂ ਗੱਲਾਂ ਜੇ ਮੈਂ ਸੁਣਾ ਦਿੰਦੀ ਹਾਂ, ਬਸ ਉਹ ਚ ਹੂੰ ਹਾਂ ਹੂੰ ਹਾਂ ਬਸ। ਆਪ ਤਾਂ ਇਹਨੇ ਮੈਨੂੰ ਕੋਈ ਗੱਲ ਨਹੀਂ ਦੱਸੀ।
ਚੱਲ ਕੋਈ ਨਹੀਂ।
ਦੱਸ, ਕੀ ਦੱਸਾਂ ਪੁੱਤ ਤੈਨੂੰ, ਦੱਸ ਹੈਂ? ਸਾਰੀਆਂ ਗੱਲਾਂ ਤਾਂ ਦੱਸਦਾ ਨਹੀਂ।
ਚੱਲ ਛੱਡੋ ਪਰਾਂ। ਐਂ ਦੱਸ, ਤੇਰੀ ਮੰਮੀ ਦਾ ਕੀ ਹਾਲ ਹੈ? ਮਨਿੰਦਰ ਆਏਗੀ ਕਿ ਨਾ ਮਗਰੋਂ?
ਆਈ ਨਹੀਂ।
ਲੈ।
ਤਾਂ ਠੀਕ ਹੈ।
ਹੋਰ ਕਿਹਾ ਸੀ ਮੈਂ ਤਾਂ, ਉਹਦੇ ਫੋਨ ਕਰਿਆ ਸੀ, ਕਹਿੰਦੀ ਮੈਂ ਆਉਂਗੀ।
ਹਾਂ।
ਤੇ ਹਜੇ ਤੱਕ ਆਈ ਨਹੀਂ।
ਲੋਹੜੀ ਤੇ ਤਾਂ ਆ ਗਈ ਹੋਣੀ ਇੱਥੇ।
ਲੋਹੜੀ ਤਾਂ ਮੈਂ ਦੇ ਆਈ ਸੀ।
ਉਹ ਆਪ ਨਹੀਂ ਆਈ ਉਰੇ?
ਆਪ ਨਹੀਂ ਆਈ। ਹਾਂ।
ਚੱਲ ਕੋਈ ਨਾ।
ਆਈਆਂ ਸੀ ਮਾਵਾਂ ਧੀਆਂ।
ਦੋਵੇਂ ਜਣੀਆਂ।
ਹਾਂ।
ਸੱਚੀ ਵਧੀਆ ਰਹੀ ਲੋਹੜੀ?
ਹਾਂ, ਵਧੀਆ ਰਹੀ।
ਚੱਲ।
ਨਾਨੀ ਬਾਹਲਾ ਖੁਸ਼ ਹੋਈ ਮੇਰੀ ਮੰਮੀ ਤਾਂ
ਹਾਂ।
ਸੱਚੀ?
ਹੋਰ?
ਦੇਖ ਕੇ।
ਹੋਰ ਆਪਣੇ ਦੱਸ, ਸਾਰੇ ਠੀਕ ਹੈ?
ਠੀਕ ਹੈ, ਵਧੀਆ। ਬਸ ਆਹ ਤਿਉਹਾਰ ਵਿਹਾਰ ਜਾ ਮਨਾ ਕੇ ਮੈਂ ਕਿਹਾ ਚੱਲ ਭਾਈ ਹੁਣ ਕਾਏ ਦਿਨ ਹੋ ਗਏ ਲੰਘੇ, ਮੈਂ ਜਾਵਾਂ।
ਹਾਂ।
ਮੈਂ ਕਿਹਾ ਮੇਰਾ ਵੀ ਜੀ ਲੱਗਦਾ ਹੈਗਾ ਉੱਥੇ ਵੀ, ਮੈਂ ਕਿਹਾ ਐਂ ਹੁੰਦਾ ਇੱਕ ਦੂਜੇ ਦਾ ਸਹਾਰਾ ਹੀ ਆ ਅਸੀਂ।
ਹੋਰ ਵੀ ਚੱਲ, ਹਾਂ, ਤਾਂ ਹੀ ਤਾਂ ਮੈਂ ਕਹਿੰਦੀ ਵੀ ਚੱਲ ਇੱਕ ਦੂਜੇ ਨਾਲ ਟਾਈਮ ਪਾਸ ਜਿਹਾ ਹੋ ਜਾਂਦਾ ਹੈ।
ਹਾਂ, ਇਹ ਤਾਂ ਹੈ।
ਕੀ ਹੈ ਇੱਥੇ।
ਤੇ ਪੁੱਤ, ਤੇਰੀ ਪੜ੍ਹਾਈ ਦਾ ਕੀ ਹਾਲ ਹੈ?
ਪੜ੍ਹਾਈ ਮੇਰੀ ਵਧੀਆ ਚੱਲੀ ਜਾਂਦੀ ਹੈ, ਬਸ।
ਛੁੱਟੀਆਂ ਹੀ ਹੋਣਗੀਆਂ ਹਜੇ?
ਨੇ ਹੁਣ ਤਾਂ।
ਹਾਏ ਵੇ ਰੱਬਾ, ਐਤਕੀ ਤਾਂ ਛੁੱਟੀਆਂ ਲੰਮੀਆਂ ਇਹੋ ਜਿਹੀਆਂ ਪਾਤੀਆਂ, ਜਵਾਕਾਂ ਦੀ ਪੜ੍ਹਾਈ ਮਰੀ ਜਾਂਦੀ ਹੈਗੀ।
ਨਹੀਂ ਚੱਲ ਭੈਣੇ, ਵਧੀਆ।
ਹੁਣ ਤਾਂ ਠੰਡ ਵੀ ਸੀਗੀ ਹੋਰ।
ਹਾਂ।
ਨਹੀਂ, ਅੱਜ ਤਾਂ ਸੋਹਣਾ ਦਿਨ ਸੀਗਾ, ਧੁੱਪ ਚੜ੍ਹੀ ਪਈ ਆ ਅੱਜ ਤਾਂ।
ਪਰਸੋਂ ਵੀ ਬਹੁਤ ਵਧੀਆ ਦਿਨ ਸੀ, ਹੁਣ ਤਾਂ ਆਹ ਲੋਹੜੀ ਮਗਰੋਂ ਤਾਂ ਦਿਨ ਖੁੱਲਣ ਲੱਗ ਜਾਂਦੇ ਨੇ। ਆ ਬਸ ਲੱਗਣ ਵਾਲਾ ਹੀ ਹੈ ਸਕੂਲ ਇੱਕ ਅੱਧੇ ਦਿਨ ਚ।
ਹੁਣ ਤੁਸੀਂ ਸਿੱਧਾ ਹੀ ਕਹਿ ਦੋ ਨਾ ਵੀ ਮੇਰੇ ਤੋਂ ਅੱਕ ਗਏ ਤੁਸੀਂ।
ਓਹੋ।
ਤੰਗ ਕਰਦੇ ਤਾਂ ਹੀ ਸਕੂਲ।
ਨਹੀਂ ਨਹੀਂ ਪੁੱਤ, ਜਵਾਕਾਂ ਤੋਂ ਕਿਆ, ਆਪਦੇ ਜਿਹੜੇ ਦੋਹਤੇ ਦੋਹਤੀਆਂ ਹੁੰਦੇ ਆ ਨਾ, ਉਹਨਾਂ ਤੋਂ ਕੌਣ ਅੱਕਦਾ ਹੁੰਦਾ ਗਾ?
ਦੇਖ ਲੈ। ਅਸੀਂ ਤਾਂ ਕੋਈ ਅੱਕੇ ਨਹੀਂ।
ਸਾਨੂੰ ਤਾਂ ਤੂੰ ਮਸਾਂ ਮਸਾਂ ਹੈ।
ਹਾਂ, ਗੱਲਾਂ ਦੇ।
ਤਾਂ ਹੀ ਤਾਂ ਕਹਿੰਦੇ ਕਦੋਂ ਸਕੂਲ ਲੱਗ ਜੇ, ਸਕੂਲ ਜਾਇਆ ਕਰੂਗੀ।
ਐਂ ਦੱਸ, ਨਾਨੀ ਨੇ ਕੀ ਬਣਾ ਕੇ ਦਿੱਤਾ ਲੋਹੜੀ ਨੂੰ?
ਨਾਨੀ ਨੇ ਮੈਨੂੰ ਵਾਧੂ ਸਮਾਨ ਲਿਆ ਕੇ ਦਿੱਤਾ ਖਾਣ ਨੂੰ।
ਸੱਚੀ?
ਮੈਂ ਆਪ ਹੀ ਲਿਆਈ ਸੀ ਜਾ ਕੇ।
ਆਏ, ਮੈਨੂੰ ਵੀ ਖਵਾਵੇਂਗੀ ਅੱਜ?
ਵਾਧੂ ਪਿਆ, ਤੁਹਾਨੂੰ ਵੀ ਖਵਾਉਂਗੀ, ਦੱਸੋ ਕੀ ਖਾਓਗੇ?
ਚੱਲ ਪੁੱਤ, ਕੋਈ ਨਾ।
ਤੂੰ ਖਾ ਲਿਆ ਨਾ, ਬਸ ਮੈਂ ਵੀ ਖਾ ਲਿਆ। ਹਾਂ, ਤੇ ਬਸ ਵਧੀਆ ਭੈਣੇ, ਵਧੀਆ।
ਹੋਰ ਦੱਸ ਭੈਣੇ। ਘਰੇ ਸਾਰੇ ਪਿੰਡ ਠੀਕ ਹੈ?
ਪਿੰਡ ਸਾਰੇ ਠੀਕ ਹੈ, ਬਸ ਜਾ ਆਈ ਸੀ ਇੱਕ ਦੋ ਭੈਣਾਂ ਕੋਲੇ।
ਅੱਛਾ।
ਜੀ ਤਾਂ ਲੱਗਦਾ ਨਹੀਂ ਹੁੰਦਾ, ਤੈਨੂੰ ਪਤਾ, ਪੁਰਾਣੀਆਂ ਸਹੇਲੀਆਂ ਬਿਨਾਂ, ਹਨਾ?
ਉਹੀ ਤਾਂ ਗੱਲ ਹੈ।
ਹੋਰ ਤੇ ਹੋਰ, ਹੋਰ।
ਚੱਲ ਭਾਈ ਵਧੀਆ।
ਹੁਣ ਆ ਕਿਹਦਾ ਲਾ ਲਿਆ ਮਗਰੋਂ?
ਤੇ ਇਸੇ ਦੇ ਹੀ ਲਾਈ ਜਾਂਦੀ ਆ ਮਲਟੀ, ਮੈਂ ਕਿਹਾ ਚੱਲ ਕਦੇ ਦੋ ਸਲਾਈਆਂ ਪਾਤੀਆਂ ਕਦੇ। ਤੇ ਮੇਰੀ ਐਨਕ ਕਿੱਥੇ ਰੱਖ ਗਈ ਸੀ ਕੁੜੇ ਤੂੰ?
ਐਨਕ?
ਹਾਂ।
ਉਹ ਅੰਦਰ ਮੇਜ਼ ਜੇ ਤਾਂ ਪਈ ਸੀਗੀ ਉੱਥੇ।
ਉੱਥੇ ਹੈ ਨਹੀਂ।
ਐਨਕ ਤਾਂ ਸਾਰੇ ਭਾਲ ਲਿਆ, ਕਹਿੰਦੀ ਤੇ
ਮੈਂ ਨਹੀਂ ਐਨਕ ਊਨਕ ਤੇ ਮੈਂ ਤਾਂ ਮੇਰੇ ਵਾਲੀ ਲਾ ਲਾ ਬਾਹਲਾ ਕਰਦੀ ਆਂ।
ਚੱਲ ਕੋਈ ਨਾ, ਬਸ ਹੁਣ ਤਾਂ ਫਿਰ ਭਾਲ ਲੂੰਗੀ, ਕੋਈ ਨਾ।
ਦੱਸ।
ਹਾਂ, ਤੇ ਹੁਣ ਆਈਂ ਬੈਠੀ ਰਹੇਂਗੀ ਕਿ ਚਾਹ ਪਾਣੀ ਦੇਵੇਂਗੀ ਨਾਨੀ ਨੂੰ?
ਨਾਨੀ ਨੂੰ ਮੈਂ ਚਾਹ ਦਵਾਂ, ਤੁਸੀਂ ਬਣਾ ਕੇ ਲਿਆ ਦਿਓ ਨਾ, ਅਸੀਂ ਗੱਲ ਕਰ ਲੈਣੇ ਨਾਨੀ ਦੋਹਤੀ ਕੋਈ।
ਚੱਲ ਭਾਈ, ਚੰਗਾ।
ਚੁਗਲੀਆਂ
ਤੁਸੀਂ
ਨਾ, ਮੈਂ ਤਾਂ ਆਪੇ ਬਣਾ ਕੇ ਪੀ ਲੂੰ, ਕੋਈ ਨਾ, ਬਹਿ ਜਾ, ਚਾਹ ਨੂੰ ਹਜੇ ਕੀ ਹੈਗਾ।
ਤੁਸੀਂ ਨਾਨੀ ਦੋਹਤੀ ਗੱਲਾਂ ਕਰੋ ਭਾਈ, ਚੁਗਲੀਆਂ ਕਰੋ, ਮੇਰੀਆਂ ਚੁਗਲੀਆਂ ਕਰੋਗੀ।
ਤੂੰ ਹੀ ਦੱਸ ਦੇ ਮੈਨੂੰ ਕੀ ਗੱਲ ਸੀ।
ਦੇਖ ਲੈ।
ਮਜ਼ਾਕ ਕਰੀ ਜਾਂਦੀ ਆ ਮੈਂ ਤਾਂ।
ਹਾਂ।
ਕੋਈ ਗੱਲ ਨਹੀਂ ਸੀਗੀ।
ਅੱਛਾ।
ਬਸ ਮੰਮੀ ਕੋਲ ਜਾ ਆਏ, ਮੰਮੀ ਕਹਿੰਦੀ ਸੀਗੀ ਵੀ ਰਹਿ ਪਾ ਹੁਣ ਤਾਂ ਇੱਥੇ। ਮੈਂ ਫਿਰ ਕਹਿ ਤਾ ਵੀ ਨਾਨੀ ਕੱਲੀ ਆ, ਵੀ ਮੈਂ ਤਾਂ ਨਾਨੀ ਕੋਲ ਹੀ ਰਹੂੰਗੀ।
ਮੈਂ ਤਾਂ ਹੁਣ ਭੈਣੇ ਉਹਨੂੰ ਐਂ ਕਿਹਾ ਵੀ ਭਾਈ ਹੁਣ ਤੇਰਾ ਕੰਮ ਧੰਦਾ ਜਿਹੜਾ ਮਾੜਾ ਮੋਟਾ ਰਹਿ ਗਿਆ, ਇਹ ਸਮੇਟ ਕੇ ਤੂੰ ਆ ਜਾ ਉੱਥੇ।
ਤੇ ਹੋਰ ਹੁਣ ਸੋਹਣੇ ਦਿਨ ਆ ਗਏ, ਆਪਦਾ ਦਿਨ ਵੀ ਵੱਡੇ ਹੋ ਜਾਣਗੇ। ਇਧਰੋਂ ਕੰਮ ਕਾਰ ਤੇ ਇਧਰੋਂ ਵਗ ਜਾ ਕਰੂਗੀ।
ਹਾਂ, ਐਂ ਮੈਂ ਕਿਹਾ ਜੇ ਆਪਦੀ ਡਿਊਟੀ ਤੇ ਜਾਣਾ ਤੂੰ ਇੱਥੋਂ ਵਗ ਜਾ ਕਰੀਂ।
ਹਾਂ।
ਇਹ ਵੀ ਤਾਂ ਜਾਂਦੀ ਹੈ ਕੁੜੀ ਵੈਨ ਤੇ, ਹੈਂ, ਤੇ ਤੂੰ ਵੀ ਇੱਥੋਂ ਵਗ ਜਾ ਕਰੀਂ।
ਮੰਮੀ ਤਾਂ ਨਾ ਉਹਦਾ ਸਮਾਨ ਵੇਖ ਕੇ ਬਾਹਲਾ ਖੁਸ਼ ਹੋ ਗਈ ਲੋਹੜੀ ਦਾ, ਕਿਉਂਕਿ ਤੁਹਾਨੂੰ ਵੀ ਪਤਾ ਹੈ ਨਾ, ਪਹਿਲਾਂ ਕੋਈ ਬਾਹਰ ਤਿਉਹਾਰ ਤੇ ਜਾਂਦਾ ਹੀ ਨਹੀਂ ਸੀਗਾ ਕੋਈ ਵੀ ਮੰਮੀ ਕੋਲ।
ਭਾਈ ਜਵਾਕਾਂ ਨੂੰ ਹੁੰਦਾ ਹੀ ਆ, ਧੀਆਂ ਭੈਣਾਂ ਨੂੰ ਆਹੀ ਹੁੰਦਾ, ਮਾਪਿਆਂ ਦੇ ਸਿਰ ਤੇ ਹੀ ਸਾਰੀਆਂ ਤਿਉਹਾਰ ਨੇ ਆਪਣੇ। ਹੁਣ ਜੇ ਕਹਿੰਦੇ ਹੁੰਦੇ ਆ।
ਸੁੱਖ ਨਾਲ ਕਈ ਸਾਲਾਂ ਤੋਂ ਗਈ ਸੀ ਮੈਂ ਤਾਂ ਲੈ ਕੇ ਲੋਹੜੀ।
ਗਈ ਹੋਣਾ, ਪਹਿਲਾਂ ਕਦੋਂ ਜਾ ਵੜੇ ਆਪਾਂ।
ਉਹੀ ਤਾਂ ਗੱਲ ਹੈ।
ਹਾਂ, ਜਵਾਕਾਂ ਨੂੰ ਹੁੰਦੀ ਹੈ, ਚੱਲ ਜਿਹੜਾ ਹੋ ਗਿਆ ਉਹ ਤਾਂ ਹੁਣ ਰੇਤਾ ਮਿੱਟੀ ਪਾਉਣਾ ਹੀ ਪੈਂਦਾ ਹੈਗਾ ਆਪਾਂ ਨੂੰ।
ਮੈਂ ਲਿਆਉਣੀ ਚਾਹ ਬਣਾ ਕੇ।
ਚੰਗਾ।
ਕੋਈ ਨਾ ਪੁੱਤ, ਮੈਂ ਬਣਾ ਲਿਆਉਂਗੀ, ਬਹਿ ਜਾ ਤੂੰ।
ਨਹੀਂ, ਨਹੀਂ, ਮਜ਼ਾਕ ਕਰੀ ਜਾਂਦੀ।
ਬਣਾ ਲੂੰਗੀ ਮੈਂ। ਹਾਂ ਨਾ, ਬਣਾ ਲੂੰਗੀ, ਕੋਈ ਨਾ।
ਜਾ ਵੜ ਪੁੱਤ, ਤੂੰ ਬਣਾ।
ਤੇ ਹੋਰ ਸੁਣਾ।
ਬਸ ਠੀਕ ਹੈ। ਤੇ ਮਨਿੰਦਰ ਦਾ ਫੋਨ ਫੋਨ ਆਇਆ ਕਿ ਨਹੀਂ ਫਿਰ?
ਮਨਿੰਦਰ ਦਾ ਤਾਂ ਆ ਜਾਂਦਾ ਫੋਨ।
ਤੇ ਉਹ ਗੱਲ ਕੋਈ ਹੋਈ, ਆਹ ਜਿਹੜਾ ਤੇਰਾ ਬੈਂਕ ਖਾਲੀ ਹੋ ਗਿਆ?
ਨੀ ਭੈਣੇ, ਕੀ ਗੱਲ ਕਰਾਂ ਹੁਣ, ਜਿਹੜਾ ਗਿਆ ਸੋ ਗਿਆ। ਹੁਣ ਜੇ ਗੱਲ ਕਰੂੰਗੀ ਤਾਂ ਲੜਾਈ ਹੈ। ਮੈਂ ਤਾਂ ਕਹਿੰਦੀ
ਗੱਲ ਸੁਣਦੀ ਐ ਤੂੰ ਇੱਕ, ਕੱਲ ਨੂੰ ਕੋਈ ਹੋਰ ਚੀਜ਼ ਤੇਰੀ ਹੱਲ ਗਈ, ਕੋਈ ਵੀ ਕੁਛ ਵੀ ਆ, ਅੱਜ ਤਾਂ ਤੇਰਾ ਬੈਂਕ ਖਾਲੀ ਖਾਤਾ ਹੋਇਆਗਾ, ਖਾਤਾ ਖਾਲੀ ਕਰਤਾ, ਕੱਲ ਨੂੰ ਹੋਰ ਕੋਈ ਗੱਲਬਾਤ ਹੋਈ, ਫਿਰ ਤੂੰ ਕਿਹਨੂੰ ਕਹੇਗੀ? ਭੇਜ ਤਾਂ ਸਾਰੇ ਉਸ ਮੁੰਡੇ ਨੂੰ ਹੈਗੇ। ਉਹਦੀ ਮਾਂ ਨੂੰ ਬੁਲਾ ਲਾ।
ਇਹ ਵੀ ਗੱਲ ਠੀਕ ਹੈ ਨਾ ਤੇਰੀ।
ਹਾਂ, ਉਹਦੀ ਮਾਂ ਨੂੰ ਬੁਲਾ, ਉਹਨੂੰ ਕਹਿ ਭਾਈ ਗੱਲ ਤਾਂ ਆਹ ਹੋ ਗਈ ਵੀ ਕੱਲ ਕਲਾ ਨੂੰ ਕੋਈ ਹੋਰ ਗੱਲ ਹੋਵੇ, ਅੱਜ ਤੈਨੂੰ ਪਤਾ ਵੀ ਇੰਨੇ ਪੈਸੇ ਮੇਰੇ ਖਾਤੇ ਚੋਂ ਖਤਮ ਹੋ ਗਏ ਤੇ ਇਹਦੇ ਰਾਹੀਂ ਜਮ੍ਹਾਂ ਹੋਏ ਸੀ।
ਨਾਲੇ ਆਏਂ ਐ, ਆਏਂ ਕਹਿ ਦੂਗੀ ਮੇਰਾ ਪੁੱਤ ਤੇਰੇ ਕੋਲੇ ਰਹਿੰਦਾ ਸੀ, ਤੂੰ ਵਿਗਾੜਤਾ ਪੈਸੇ ਦੇ ਦੇ। ਕੱਲ ਨੂੰ ਜੇ ਕੋਈ ਗੱਲਬਾਤ ਹੋ ਗਈ।
ਗੱਲ ਤਾਂ ਉਹੀ ਹੈ ਨਾ।
ਵੀ ਡਰ ਲੱਗਦਾ ਹੈ। ਫਿਰ ਜੇ ਮੈਂ ਐਂ ਕਹਿੰਦੀ ਵੀ ਕਲੇਸ਼ ਹੋਊਗਾ ਪਰੇ, ਐਵੇਂ ਮੁੰਡਾ ਕਹੂਗਾ ਮੇਰੀ ਮਾਂ ਨੂੰ ਲੂਤੀਆਂ ਲਾਤੀਆਂ, ਤੇ ਫਿਰ ਮੈਂ ਡਰਦੀ ਜੇ ਐ।
ਨਾ, ਕਲੇਸ਼ ਕਾਹਦਾ ਹੋਊ?
ਕੀ ਕਹਿਣਗੇ?
ਗੱਲ ਸੁਣ ਲੈ ਭੈਣੇ, ਜੇ ਕਿਤੇ ਮੇਰੇ ਤੋਂ ਵੀ ਚੀਜ਼ ਹੱਲੀ ਆ ਜਾਂ ਤੇ ਇੱਕ ਦੂਜੇ ਨੂੰ ਆਪਾਂ ਭੈਣਾਂ ਪੁੱਛ ਸਕਦੀਆਂ। ਉਹ ਵੀ ਤਾਂ ਪਰਿਵਾਰ ਦਾ ਮੈਂਬਰ ਹੀ ਸੀ, ਤੂੰ ਤਾਂ ਬਗਾਨਾ ਮੰਨਿਆ ਨਹੀਂ ਉਹਨੂੰ। ਨਾ ਉਹ ਬਗਾਨੀ ਹੈ ਕੋਈ, ਹੈ ਤਾਂ ਉਹ ਵੀ ਇਸ ਘਰ ਦੀ ਧੀ।
ਉਹ ਦੋਤਾ ਤੇ ਫਿਰ ਪੁੱਛਣ ਚ ਕੀ ਹਰਜ ਹੈ, ਦੱਸੀ ਮੈਨੂੰ।
ਫਿਰ ਐਂ ਕਰਦੇ ਆ, ਫੋਨ ਲਾ ਲੈਣੀ ਉਹਦੀ ਮਾਂ ਨੂੰ।
ਫੋਨ ਲਾ ਲਾ।
ਹੈਨਾ?
ਫੋਨ ਲਾ ਲਾ ਤੂੰ।
ਫੋਨ ਲਾ ਕੇ ਕੱਲੀ ਉਹਨੂੰ ਬੁਲਾ ਲੈਣੀ, ਹੋਰ ਕੀ।
ਫੋਨ ਲਾ ਕੇ ਭਾਈ ਉਹਨੂੰ ਕਹਿ ਦੇ ਵੀ ਤੂੰ ਆ ਜਾ, ਇੱਕ ਦਿਨ ਮਿਲ ਜਾ।
ਹਾਂ।
ਬਸ ਐਂ ਹਿਸਾਬ ਦੇ ਨਾਲ ਕਹੀਂ ਹਨਾ, ਪਹਿਲੀ ਨਾ ਉਹਨੂੰ ਗੱਲਬਾਤ ਜੀ ਕਹੀਂ ਕੋਈ।
ਕਰ ਲੈਣੀ ਇੱਕ ਮਿੰਟ, ਡਰ ਲੱਗਦਾ ਸੱਚੀ, ਬਲਾ ਹੀ ਡਰ ਲੱਗਦਾ।
ਨਹੀਂ, ਡਰਿਆ ਨਾ ਕਰ ਭੈਣੇ ਤੂੰ।
ਹਾਂ।
ਆਹੋ, ਡਰਿਆ ਨਾ ਕਰ।
ਮੈਂ ਕਹਿੰਦੀ ਵੀ ਕਾਹਦੇ ਵਾਸਤੇ ਹੈ, ਕਹਿੰਦੇ ਹੁੰਦੇ ਜੇ ਰਿਸ਼ਤੇਦਾਰੀ ਤੋੜਨੀ ਹੈ ਨਾ, ਪੈਸਿਆਂ ਪਿੱਛੇ ਟੁੱਟਦੀ ਹੁੰਦੀ ਹੈ। ਜਾਂ ਤਾਂ ਰਿਸ਼ਤੇਦਾਰ ਨੂੰ ਪੈਸੇ ਦੇ ਦਿਓ, ਜਾਂ ਆਪ ਮੰਗ ਲਓ, ਜਾਂ ਦੇ ਦਿਓ, ਬਸ ਆਹੀ ਕੁਛ ਹੈ, ਪੈਸਿਆਂ ਪਿੱਛੇ ਕਲੇਸ਼ ਖੜਾ ਹੁੰਦਾ ਹੈ।
ਇਹ ਤਾਂ ਟੁੱਟੂਗੀ ਰਿਸ਼ਤੇਦਾਰੀ ਜਦੋਂ ਮਰਜ਼ੀ ਗਏ ਲਾ ਤੂੰ, ਉਹਨਾਂ ਦੇ ਰੁੱਖ ਦੇਖੀ ਜਾਨੀ ਆ ਮੈਂ। ਚੱਲ ਮੈਂ ਦੇਖਦੀ ਆ ਕੀ ਕਰਦੀ ਆ।
ਚੱਲ ਦੇਖ ਲੈ ਫਿਰ।
ਹਾਂ।
ਤੇ ਮੈਂ ਕਰਦੀ ਆ ਫਿਰ ਫੋਨ ਜਾ।
ਫੋਨ ਕਰ ਲਾ, ਉਹ ਜਵਾਕੜੀ ਹੱਥ ਨਾ ਮਚਾ ਲੈ ਅੰਦਰ, ਕਿਤੇ ਹੋਰ ਪੰਗਾ ਹੋ ਜੇ।
ਠੀਕ ਹੈ।
ਹਾਂ। ਆਈ ਦੀਆਂ ਟਾਹਣੀਆਂ ਜੀਆਂ ਵੀ ਉਹ ਕਰਨ ਵਾਲੀਆਂ ਸੀਗੀਆਂ।
ਹੋਰ ਇਹਨੂੰ ਛਾਂਗਾਂਗੇ। ਉਹ ਤਾਂ ਇਹਦੀ ਗੱਲ ਵੀ ਸਹੀ ਹੈ ਵੀ ਉਹਦੀ ਮਾਂ ਨਾਲ ਤਾਂ ਮੈਂ ਗੱਲ ਕਰਾਂ, ਉਹਦੀ ਮਾਂ ਨੂੰ ਤਾਂ ਪਤਾ ਲੱਗੇ ਵੀ ਹਾਂ ਮੇਰਾ ਪੁੱਤ ਇੰਨੇ ਪੈਸੇ ਰੁਪਈਏ ਖਾ ਗਿਆ। ਤੇ ਜੇ ਮੈਂ ਐਂ ਚੁੱਪ ਕਰੀ ਬੈਠੀ ਹਾਂ ਵੀ ਹਾਂ ਭਾਈ ਮਾਂ ਨੂੰ ਵੀ ਪਤਾ ਹੀ ਹੋਊ, ਉਹਨੂੰ ਪਤਾ ਨਾ ਹੋਵੇ। ਤੇ ਗੱਲ ਤਾਂ ਇਹਦੀ ਸਹੀ ਹੈ, ਕਰਦੀ ਹਾਂ ਮੈਂ ਫੋਨ ਤੇ ਬੁਲਾਉਣੀ ਆ ਉਹਨੂੰ, ਉਹਦੇ ਵੀ ਕੰਨਾਂ ਥਾਣੀ ਦੀ ਕੱਢਦੀ ਆ ਵੀ ਭਾਈ ਇੰਨੇ ਰੁਪਈਏ ਗਾਇਬ ਹੋ ਗਏ ਮੇਰੇ, 2.5 ਲੱਖ ਮੇਰੇ ਖਾਤੇ ਚੋਂ। ਚੱਲ ਕਰਾਂ ਫੋਨ।
ਫਾਈਲ ਲਈ ਮੇਲ ਵੀ ਆ ਗਈ। ਦੇਖਾਂ ਕਿੰਨੇ ਪੈਸੇ ਕਹਿੰਦੇ ਆ। 35-40 ਹਜ਼ਾਰ। ਹੁਣ ਫਾਈਲ ਅਪਲਾਈ ਕਰਨ ਲਈ ਇੰਨੇ ਪੈਸੇ ਚਾਹੀਦੇ ਆ। ਮੈਂ ਨਾ ਨਿੱਕੇ ਨਾਲ ਹੀ ਗੱਲ ਕਰਦੀ ਹਾਂ, ਉਹੀ ਕਰੂਗਾ ਪੈਸਿਆਂ ਦਾ ਹੱਲ। ਮੈਂ ਕਿੱਥੋਂ ਲਿਆਉਂਗੀ 40,000? ਉਹਨੂੰ ਕਹਿਨੀ ਆਂਗੀ। ਕਿਹੜੇ ਸੂਟ ਕਿੰਨੇ ਸੋਹਣੇ ਆਂਗੇ, ਜੀ ਕਰਦਾ ਆਰਡਰ ਕਰਦਾ ਇੱਕ ਦੋ। ਦੇਖਾਂ।
ਕੀ ਹੋ ਗਿਆ?
ਯਾਰ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕੀ ਗੱਲ ਹੋ ਗਈ?
ਉਹ ਪਤਾ ਕੀ ਆ, ਮੈਨੂੰ ਨਾ 40,000 ਦੀ ਲੋੜ ਆ ਯਾਰ। ਘਰੋਂ ਮੰਮੀ ਦਾ ਫੋਨ ਆਇਆ ਸੀਗਾ, ਬਾਹਲੇ ਬਿਮਾਰ ਨੇਗੇ ਉਹ। ਡਾਕਟਰ ਕਹਿੰਦੇ ਜਲਦੀ ਤੋਂ ਜਲਦੀ ਪੈਸੇ ਦੇ ਦਿਓ, ਫੇਰ ਹੀ ਉਹ ਉਹਨਾਂ ਨੂੰ ਕੋਈ ਮੈਡੀਸਿਨ ਜਾਂ ਕੋਈ।
ਫਿਰ ਤੂੰ ਟੈਨਸ਼ਨ ਕਾਹਤੋਂ ਲੈਨੀ ਆ? ਕੋਈ ਗੱਲ ਨਹੀਂ ਫਿਰ।
ਟੈਨਸ਼ਨ ਤਾਂ ਲਊਂਗੀ, ਮੰਮੀ ਕੋਲ ਜਾ ਵੀ ਨਹੀਂ ਸਕਦੀ ਮੈਂ, ਉੱਥੇ ਕੋਈ ਵੀ ਨਹੀਂ ਹੈਗਾ ਉਹਨਾਂ ਕੋਲੇ।
ਦੇਖ ਹੀਰ, ਤੂੰ ਫਿਕਰ ਨਾ ਕਰ, ਠੀਕ ਹੈ? ਰਹੀ ਗੱਲ ਪੈਸਿਆਂ ਦੀ, ਮੈਂ ਤੈਨੂੰ ਆਪੇ ਹੱਲ ਕਰਕੇ ਦੇ ਦੇਣਾ, ਪਰ ਤੂੰ ਨਾ ਟੈਨਸ਼ਨ ਲੈ, ਠੀਕ ਹੈ?
ਮੈਨੂੰ ਤਾਂ ਸੱਚੀ ਟੈਨਸ਼ਨ ਹੋਈ ਜਾਂਦੀ ਆ, ਪਤਾ ਨਹੀਂ ਮੰਮੀ ਕਿਹੜੇ ਹਾਲ 'ਚ ਹੋਣਗੇ।
ਕਿੰਨੀ ਕੁ ਸੱਟ ਵੱਜ ਗਈ, ਹੋਇਆ?
ਐਕਸੀਡੈਂਟ ਹੋ ਗਿਆ, ਉਹ ਨਾ ਸਕੂਟਰੀ ਚਲਾਈ ਜਾਂਦੇ ਹੋਣੇ, ਡਿੱਗ ਗਏ।
ਮੰਮੀ ਨੇ ਟਿਕਦੀ ਨਹੀਂ ਰਹਿੰਦੀ, ਸਾਰਾ ਦਿਨ ਸੱਟਾਂ ਖਾਣ ਦੀ ਰਹਿੰਦੀ ਆ। ਤੂੰ ਐਂ ਕਰ, ਮੈਂ ਜਾਨਾ, ਕੋਈ ਗੱਲ ਨਹੀਂ, ਮੈਂ ਪੈਸਿਆਂ ਦਾ ਹੱਲ ਕਰਦਾ ਹੈਗਾ, ਤੂੰ ਟੈਨਸ਼ਨ ਨਾ ਲੈ ਕਿਸੇ ਗੱਲ ਦੀ।
ਯਾਰ ਪਲੀਜ਼, ਜੇ ਹੋ ਸਕਿਆ ਵੱਧ ਹੀ ਲੈ ਆਈ, ਵਿਚਾਰੇ ਕੋਲ ਕੋਈ ਨਹੀਂ ਹੋਣਾ ਇਸ ਟਾਈਮ। ਮੈਨੂੰ ਤਾਂ ਐਂ ਛੇਤੀ ਛੇਤੀ ਡਾਕਟਰ ਨੂੰ ਪੈਸੇ ਪਾ ਦੂੰਗੀ ਮੈਂ ਆਨਲਾਈਨ, ਫੇਰ ਹੀ ਉਹ ਕੁਛ ਅੱਗੇ ਕਰੂੰਗਾ।
ਦੇਖ ਹੀਰ, ਜਿਹੜਾ ਕੁਛ ਵੀ ਹੈਗਾ ਮੇਰੇ ਕੋਲੇ ਤੇਰਾ ਤਾਂ ਹੈਗਾ ਗਾ, ਮੈਂ ਤੇਥੋਂ ਕਦੇ ਜਾਨ ਲੁਕੋਈ ਹੈ ਪਹਿਲਾਂ? ਤੂੰ ਐਂ ਕਾਹਤੋਂ ਕਰੀ ਜਾਂਦਾ? ਕੋਈ ਗੱਲ ਨਹੀਂ, ਤੂੰ 40 ਮੰਗਣਾ, ਹੋ ਸਕੇ ਕੀ ਪਤਾ ਮੈਂ 50 ਲਿਆਵਾਂ, ਤੂੰ ਟੈਨਸ਼ਨ ਨਾ ਲੈ।
ਬਸ ਤੁਸੀਂ ਜਲਦੀ ਜਾ ਕੇ ਬੈਂਕ 'ਚ ਪੈਸੇ ਕਢਾ ਲਿਓ।
ਨਾਲ ਇੱਕ ਗੱਲ ਮੈਂ ਤੈਨੂੰ ਹੋਰ ਕਹਿਣਾ ਯਾਰ, ਪਲੀਜ਼ ਯਾਰ, ਤੂੰ ਮੰਮੀ ਦੀ ਨਾ ਟੈਨਸ਼ਨ ਲਿਆ ਕਰ, ਠੀਕ ਆ? ਵੀ ਉਹਦੀ ਗੱਲ ਨਾ ਤੂੰ ਦਿਲ ਤੇ ਨਾ ਲਾਇਆ ਕਰ, ਕੋਈ ਵੀ ਤੈਨੂੰ ਕਹਿੰਦੀ ਆ।
ਮੈਂ ਕਿੱਥੇ ਦਿਲ ਤੇ ਲਾਉਣੀ ਆ, ਪਰ ਬੁਰਾ ਤਾਂ ਲੱਗਦਾ ਹੀ ਆ। ਹੁਣ ਤੁਹਾਨੂੰ ਪਤਾ ਹੀ ਆ, ਦੇਖੀ ਆਪਾਂ ਤਾਂ ਚੰਗੇ ਭਲੇ ਘੁੰਮ ਕੇ ਆਏ ਸੀਗੇ ਤੇ ਮੰਮੀ ਤੋਂ ਮੈਂ ਕਿੰਨਾ ਕੁ ਕਿਹਾ ਸੀ, ਇੱਕ ਪਾਣੀ ਦਾ ਗਲਾਸ ਹੀ ਮੰਗਿਆ ਸੀ, ਮੰਮੀ ਲਿਆ ਸਕਦੇ ਸੀ, ਉਂਝ ਵੀ ਉਹ ਘਰੇ ਬੈਠੇ ਆਰਾਮ ਹੀ ਕਰ ਰਹੇ ਸੀ।
ਤੈਨੂੰ ਕੀ ਪਤਾ ਮੈਂ ਉਹਨੂੰ ਕੁਝ ਕਹਿ ਕੇ ਨਹੀਂ ਆਇਆ ਬਾਹਰ? ਪਤਾ ਮੈਂ ਉਹਦੇ ਨਾਲ ਕਿੰਨਾ ਲੜ ਕੇ ਆਇਆ ਵੀ ਮੰਮੀ ਤੂੰ ਦੇਖ ਕੇ ਬੋਲਿਆ ਕਰ ਮਾੜਾ ਮੋਟਾ, ਠੀਕ ਆ? ਫੇਰ ਕਿੱਡੀ ਕੀ ਗੱਲ ਆਈ, ਅਸੀਂ ਘੁੰਮੇ ਕਿਤੇ ਜਾ ਕੇ, ਆਪੇ ਸਮਝ ਜੂਗੀ, ਨਿਆਣੀ ਆ ਮੈਂ ਕਿਹਾ।
ਮੰਮੀ ਤਾਂ ਬਸ ਐਂ ਚਾਹੁੰਦੀ ਹੈ ਕਿ ਹੁਣੀ ਤੋਂ ਮੈਂ ਹੀ ਕੰਮ ਕਰਨ ਲੱਗ ਜਾ ਸਾਰੇ ਘਰ ਦੇ।
ਉਹ ਮੰਮੀ
ਠੀਕ ਆ, ਚੱਲ ਹੌਲੀ ਹੌਲੀ ਸਾਂਭ ਲੂੰਗੀ, ਪਰ ਹਲੇ ਥੋੜੀ ਯਾਰ ਇੱਕੋ ਦਮ।
ਯਾਰ ਪਲੀਜ਼ ਚੰਗਾ, ਉਹਦੀ ਗੱਲ ਦਾ ਗੁੱਸਾ ਨਾ ਕਰਿਆ ਕਰ, ਠੀਕ ਆ? ਜਿਹੜੀ ਗੱਲ ਤੈਨੂੰ ਕਹਿੰਦੇ ਨੇ, ਤੂੰ ਉਹਨੂੰ ਮੰਮੀ ਸਮਝ ਕੇ ਨਾ ਪਾਣੀ ਵਾਂਗੂ ਪੀ ਲਿਆ ਕਰ, ਠੀਕ ਆ? ਪਲੀਜ਼ ਮੇਰੇ ਕਰਕੇ।
ਜੇ ਮੰਮੀ ਸਮਝਦੀ ਆ ਤਾਂ ਹੀ ਹਲੇ ਤੱਕ ਸੁਣੀ ਜਾਂਦੀ ਆ, ਨਹੀਂ ਬਰਾਬਰ ਜਵਾਬ ਤਾਂ ਮੈਂ ਵੀ ਦੇ ਸਕਦੀ ਆ।
ਰੀਤ ਦੇਖ, ਤੈਨੂੰ ਮੈਂ ਤਾਂ ਕੁਝ ਕਹਿੰਦਾ ਨਹੀਂ ਯਾਰ, ਫੇਰ ਕਿੱਡੀ ਗੱਲ ਆ, ਵੱਡੇ ਨੇ ਉਹ, ਜੇ ਕਹਿਤਾ ਹਨਾ, ਸੋਨੂੰ ਵੀ ਕਹਿਤਾ, ਮੈਨੂੰ ਵੀ ਕਹਿਤਾ, ਪਰ ਦੇਖ ਲੈ ਉਹਨਾਂ ਨੂੰ ਮੈਂ ਕਿੰਨਾ ਕੁਝ ਕਹਿ ਕੇ ਆਇਆ ਉਹਨਾਂ ਨੂੰ ਵੀ ਤੂੰ ਹੀਰ ਨੂੰ ਕੁਝ ਨਾ ਬੋਲਿਆ ਕਰ।
ਚੱਲ ਵਧੀਆ ਕੀਤਾ ਤੂੰ, ਪਰ ਪੈਸਿਆਂ ਦਾ ਹੱਲ ਛੇਤੀ ਕਰ ਲਈ ਯਾਰ, ਮੈਂ ਕਹਿੰਦੀ ਹਾਂ ਤੂੰ ਹੁਣੀ ਬੈਂਕ ਵਗ ਜਾ।
ਕੋਈ ਗੱਲ ਨਹੀਂ ਹੀਰ, ਤੂੰ ਟੈਨਸ਼ਨ ਨਾ ਲੈ, ਠੀਕ ਹੈ? ਜੇ ਤੂੰ ਕਹਿੰਦੀ ਹੈ ਨਾ, ਮੈਂ ਹੁਣੇ ਜਾ ਵੜਦਾ, ਠੀਕ ਹੈ, ਬੈਂਕ ਤੇ ਜਾ ਕੇ ਮੈਂ ਪੈਸੇ ਕਢਵਾ ਲਿਆਉਣਾ, ਤੇ ਹੋ ਸਕਿਆ ਮੈਂ ਵੀ ਤੇਰੇ ਨਾਲ ਚੱਲ ਵੜੂੰਗਾ ਮੰਮੀ ਦਾ ਪਤਾ ਲੈਣ, ਠੀਕ ਆ?
ਯਾਰ ਟੈਨਸ਼ਨ ਤਾਂ ਹੋ ਹੀ ਜਾਂਦੀ ਆ, ਨਾਲੇ ਮੇਰੀ ਕਿਹੜਾ ਚਾਰ ਪੰਜ ਮਾਵਾਂ ਨੇ, ਇੱਕ ਮਾਂ ਹੈ, ਉਹਦੀ ਤਾਂ ਫਿਕਰ ਹੋਊਗੀ, ਵਿਚਾਰੀ ਪਤਾ ਨਹੀਂ ਕਿਹੋ ਜਿਹੇ ਹਾਲਤ 'ਚ ਹੋਊਗੀ।
ਯਾਰ ਮੇਰੀ ਵੀ ਤਾਂ ਕੁਛ ਲੱਗਦੀ ਇਹਨਾਂ ਨੇ ਉਹ, ਠੀਕ ਆ? ਮੈਨੂੰ ਵੀ ਤਾਂ ਟੈਨਸ਼ਨ ਹੁੰਦੀ ਆ। ਆ ਹੁਣ ਤੂੰ ਮੈਨੂੰ ਕਿੱਡੀ ਗੱਲ ਕਹਿ ਤੀ, ਮੈਨੂੰ ਟੈਨਸ਼ਨ ਨਹੀਂ ਹੈਗੀ? ਪਰ ਮੇਰੀ ਗੱਲ ਸੁਣ, ਤੂੰ ਆਪਦਾ ਧਿਆਨ ਰੱਖ, ਠੀਕ ਆ? ਮੈਂ ਜਾਣਾ ਹੁਣੇ, ਚੰਗਾ?
ਟੈਨਸ਼ਨ ਤਾਂ ਠੀਕ ਆ, ਮੈਨੂੰ ਪਤਾ ਤੁਹਾਨੂੰ ਵੀ ਮੇਰੀ ਮਾਂ ਦੀ ਫਿਕਰ ਆ, ਪਰ ਕਿਤੇ ਮੰਮੀ ਨਾ ਬੋਲਣ ਲੱਗ ਜਾਣ ਫਿਰ ਵੀ ਇੰਨੇ ਪੈਸੇ ਕਿੱਥੇ ਜਾ ਰਹੇ ਆ, ਕਿਵੇਂ।
ਮੰਮੀ ਨੇ ਕੁਛ ਨਹੀਂ ਬੋਲਦੇ, ਠੀਕ ਆ? ਬੋਲ ਕੇ ਆਪੇ ਹਟ ਜਾਣਗੇ, ਤੈਨੂੰ ਵੀ ਪਤਾ ਉਹਦਾ ਸੁਭਾਅ ਬੋਲਣ ਦਾ, ਠੀਕ ਆ?
ਤੂੰ ਨਾ ਮੰਮੀ ਨੂੰ ਦੱਸੀ ਨਾ ਇਸ ਗੱਲ ਬਾਰੇ।
ਤੂੰ ਨਾ ਹਜੇ ਉਹਨੂੰ ਦੱਸੀ ਵੀ ਕਿੱਥੇ ਗਿਆ, ਠੀਕ ਆ?
ਮੈਂ ਕਿਉਂ ਕਹੂੰਗੀ?
ਮੈਨੂੰ ਪਤਾ ਉਹ ਤੈਨੂੰ ਪੁੱਛੂਗੀ ਆ ਕਿ ਹੀਰ ਵੀ ਕਿੱਥੇ ਗਿਆ ਨਿੱਕਾ, ਠੀਕ ਆ? ਤੁਸੀਂ ਦੱਸਿਓ ਨਾ ਉਹਨੂੰ।
ਮੈਂ ਤਾਂ ਕੁਛ ਨਹੀਂ ਕਹਿੰਦੀ।
ਬਾਅਦ ਚ ਉਹਨੂੰ ਨਾ ਹੌਲੀ ਹੌਲੀ ਮੈਂ ਆਪੇ ਦੱਸ ਦੂੰਗਾ, ਠੀਕ ਆ?
ਹਾਂ ਠੀਕ ਆ।
ਚੱਲ ਤੂੰ
ਪਰ ਪਲੀਜ਼ ਜਾ ਕੇ ਮੈਨੂੰ ਫੋਨ ਕਰ ਦਿਓ ਵੀ।
ਤੁਸੀਂ ਧਿਆਨ ਰੱਖੋ, ਠੀਕ ਆ, ਆਪਦਾ।
ਠੀਕ ਹੈ।
ਓਕੇ।
ਚੱਲ ਸ਼ੁਕਰ ਆ, ਇਹ ਹੱਲ ਤਾਂ ਹੋ ਗਿਆ, ਹੁਣ ਮੇਰੀ ਫਾਈਲ ਲੱਗੀ ਲੈ। ਚੱਲ ਯਾਰ ਤਾਂ ਹੋ ਗਿਆ ਹੱਲ। ਵੈਸੇ ਕਿੰਨਾ ਭੋਲਾ ਜਿਹਾ ਨਿੱਕਾ, ਮੇਰੀ ਗੱਲਾਂ 'ਚ ਮਿੰਟ 'ਚ ਆ ਜਾਂਦਾ।
ਬੇਬੇ ਕਿੱਧਰ ਗਈ ਬੇਬੇ?
ਕੀ ਹੋ ਗਿਆ?
ਬੇਬੇ ਕਿੱਥੇ ਆ?
ਬੇਬੇ ਬਾਹਰ ਹੋਣੀ ਹੈ। ਕਿਉਂ, ਕੀ ਹੋਇਆ?
ਕੀ ਹੋਣਾਗਾ, ਮੈਂ ਤੈਨੂੰ ਬੇਬੇ ਪੁੱਛਣਾ ਕਿੱਥੇ ਆ।
ਤੇ ਮੈਂ ਵੀ ਇਹੀ ਦੱਸਿਆ, ਬੇਬੇ ਬਾਹਰ ਆ। ਇਹ ਚ ਭੜਕਣ ਦੀ ਕੀ ਗੱਲ ਆ?
ਬਸ ਫਿਰ। ਫਿਰ ਹੁਣ ਤੈਨੂੰ ਮੈਂ ਦੱਸਾਂ ਵੀ ਕੀ ਹੋ ਗਿਆ ਹੈ।
ਤੇ ਹਾਂ, ਫਿਰ ਕੀ ਹੋ ਗਿਆ, ਦੱਸ ਦੋਗੇ ਤਾਂ।
ਕੁਛ ਨਹੀਂ ਹੋਇਆ।
ਉਹ ਅੱਛਾ ਅੱਛਾ, ਮੈਨੂੰ ਲੱਗਦਾ ਮੈਡਮ ਨੇ ਨਵੀਂ ਡਿਮਾਂਡ ਰੱਖੀ ਹੈ, ਤਾਂ ਹੀ ਹੁਣ ਬੇਬੇ ਕੋਲੇ ਜਾ ਰਹੇ ਹੋ ਅਪੀਲ ਲਾਉਣ ਲਈ।
ਮੇਰੀ ਗੱਲ ਸੁਣ ਧਿਆਨ ਨਾਲ, ਠੀਕ ਆ? ਉਹ ਮੇਰੇ ਘਰ ਵਾਲੀ ਆ, ਠੀਕ ਹੈ ਨਾ? ਜੋ ਮੈਨੂੰ ਕੁਛ ਕਹੂਗੀ ਉਹਦੇ ਲਈ ਸਭ ਕੁਝ ਹਾਜ਼ਰ ਆ, ਠੀਕ ਆ?
ਘਰ ਵਾਲੀ? ਮੈਨੂੰ ਲੱਗਦਾ ਸ਼ਾਇਦ ਤੁਸੀਂ ਕਾਨੂੰਨ ਜਾਣਦੇ ਨਹੀਂ ਹੈਗੇ। ਹਲੇ ਤਾਂ 15 ਦਿਨ ਪਏ ਐ ਘਰ ਵਾਲੀ ਬਣਨ ਚ ਉਹਦੇ ਤੇ ਮੇਰੇ ਨਾ ਬਣਨ ਚ।
ਪਤਾ ਨਹੀਂ ਇਹ 30 ਦਿਨ ਕਦੋਂ ਆਉਣਗੇ, ਤੂੰ ਇਸ ਘਰੋਂ ਜਾਏਂਗੀ, ਠੀਕ ਹੈ? ਨਹੀਂ ਤਾਂ ਮਾੜੀਆਂ ਮਾੜੀਆਂ ਗੱਲਾਂ ਦੀ ਵਿੜਕਾਂ ਲਈ ਜਾਂਦੀ ਆ ਵੀ ਕੀ ਹੋਈ ਜਾਂਦਾ ਕੀ ਨਹੀਂ।
ਅੱਛਾ, ਹੁਣ ਤੁਹਾਨੂੰ ਐਂ ਲੱਗਦਾ ਵੀ ਮੈਂ ਮਾੜੀ ਮਾੜੀ ਗੱਲ ਦੀ ਬਿੜਕ ਲੈਣੀ ਆ ਨਾ? ਜਦੋਂ ਮੈਂ ਇਸ ਘਰ 'ਚ ਰਹਿੰਦੀ ਸੀ, ਮੈਨੂੰ ਤਾਂ ਕੋਈ ਇਸ ਗੱਲ ਦੀ ਭਣਕ ਵੀ ਨਹੀਂ ਲੱਗਦੀ ਸੀ। ਬਾਹਰ ਜਾ ਜਾ ਜਦੋਂ ਤੁਸੀਂ ਇਹੋ ਜਿਹੇ ਕਰਤੂਤਾਂ ਖੰਡਾਉਂਦੇ ਸੀ, ਉਦੋਂ ਤਾਂ ਮੈਂ ਕੁਝ ਕਿਹਾ ਨਹੀਂ। ਹੁਣ ਮੈਂ ਤੁਹਾਡੇ ਬਿੜਕਾਂ ਲਾਉਂਗੀ।
ਆ ਬਿੜਕਣੋਂ ਘੱਟ ਆ ਗੱਲ, ਠੀਕ ਆ? ਹੁਣ ਮੈਨੂੰ ਪੁੱਛੀ ਜਾਂਦੇ ਬਿੰਦੇ ਬਿੰਦੇ ਕੀ ਹੋਇਆ ਕੀ ਨਹੀਂ ਹੋ ਗਿਆ, ਠੀਕ ਆ? ਸਾਡੇ ਮਾਂ ਪੁੱਤਾਂ ਦੀ 100 ਗੱਲ ਆ ਗਈ।
ਹੂੰ ਹੂੰ ਇੱਕ ਗੱਲ ਕਹਾਂ ਤੁਹਾਨੂੰ?
ਤੂੰ ਕੀ ਲੈਣਾ ਸਾਥੋਂ?
ਮੈਨੂੰ ਲੱਗਦਾ ਮੈਂ ਤਾਂ 30 ਦਿਨਾਂ ਬਾਅਦ ਬਾਗੀ ਜਾਊਂਗੀ। ਜਿਸ ਹਿਸਾਬ ਨਾਲ ਤੇਰੇ ਵਾਲੀ ਦੇ ਲੱਛਣ ਹੈ ਨਾ, ਝੋਲਾ ਤੁਹਾਡਾ ਮਾਂ ਪੁੱਤਾਂ ਦਾ ਵੀ ਚਕਾਊਗੀ ਉਹ।
ਉਹ ਕੋਈ ਗੱਲ ਨਹੀਂ, ਤੈਨੂੰ ਕਾਹਦੀ ਟੈਨਸ਼ਨ ਹੈ? ਝੋਲਾ ਚਕਾਊਗੀ, ਸਾਡਾ ਚਕਾਊਗੀ, ਤੈਨੂੰ ਤਾਂ ਕੋਈ ਟੈਨਸ਼ਨ ਨਹੀਂ, ਠੀਕ ਹੈ ਨਾ? ਤੂੰ ਤਾਂ ਹੁਣ ਟੈਨਸ਼ਨ ਫ੍ਰੀ ਆ।
ਬਿਲਕੁਲ, ਮੈਂ ਤਾਂ ਬਿਲਕੁਲ ਟੈਨਸ਼ਨ ਫਰੀ ਆ।
ਠੀਕ ਹੈ ਨਾ?
ਮੈਨੂੰ ਤਾਂ ਕਿਸੇ ਗੱਲ ਦੀ ਟੈਨਸ਼ਨ ਹੈ ਹੀ ਨਹੀਂ ਤੇ ਨਾ ਹੀ ਮੈਂ ਲਵਾਂ।
ਲੋੜ ਹੀ ਨਹੀਂ ਲੈਣ ਦੀ। ਜੋ ਕੁਝ ਕਰੂਗੀ, ਜੋ ਕੁਝ ਕਹੂਗੀ, ਉਹ ਮੈਨੂੰ ਕਹੂਗੀ, ਠੀਕ ਹੈ? ਤੈਨੂੰ ਨਹੀਂ ਕਹਿੰਦੀ, ਠੀਕ ਹੈ? ਚਾਹੇ ਮੈਨੂੰ ਝੋਲਾ ਚਕਾਵੇ, ਚਾਹੇ ਮੈਥੋਂ ਭੀਖ ਮੰਗਾਵੇ, ਠੀਕ ਹੈ?
ਹੂੰ ਹੂੰ ਜਾਓ।
ਲੱਗੀ ਰੂ ਸਾਰਾ ਦਿਨ ਬਿੜਕਾਂ। ਬੇਬੇ।
ਕੀ ਗੱਲ ਆ ਜੀ, ਆਪਣਾ ਭੱਜਿਆ?
ਕੀ ਗੱਲ ਹੋਣੀ ਆ, ਰਾਣੋ ਦੀ ਗੱਲ ਸੁਣ ਲੈ ਲੈ।
ਹਾਂ।
ਜਾਣ ਜਾਣ ਬਿੜਕਾਂ ਲਈ ਜਾਊਗੀ, ਜਾਣ ਜਾਣ।
ਕਾਹਦੀ ਬਿੜਕ ਲਈ ਤੇਰੀ?
ਦੱਸ। ਤੈਨੂੰ ਹੁਣ ਪਤਾ ਨਹੀਂਗਾ, ਉਹ ਤਾਂ ਲੜਾਈ ਦੇ ਬਹਾਨੇ ਭਾਲਦੀ ਰਹਿੰਦੀ ਆ, ਠੀਕ ਹੈ ਨਾ? ਮੈਂ ਤਾਂ ਉਹਨੂੰ ਬੇਬੇ ਪੁੱਛਾਂ, ਬੇਬੇ ਕਿੱਥੇ ਆ? ਅਕੇ ਕੀ ਗੱਲ ਹੋ ਗਈ, ਕੀ ਹੋ ਗਈ? ਜਾਣ ਜਾਣ ਬਿੜਕਾਂ ਵਾਲੀ ਗੱਲ ਹੀ ਹੋ ਗਈ।
ਚੱਲ ਕੋਈ ਨਹੀਂ, ਫਿਰ ਜੇ ਤੈਨੂੰ ਪੁੱਛ ਲਿਆ ਫਿਰ ਕਿੱਡੀ ਕੁ ਗੱਲ ਹੋ ਗਈ ਇਹ ਜੇ ਪੁੱਛ ਲਿਆ, ਕੋਈ ਨਹੀਂ।
ਤੈਨੂੰ ਨਹੀਂ ਪਤਾ ਬੇਬੇ ਉਹਦੇ ਬਾਰੇ, ਠੀਕ ਆ? ਅੱਗੇ ਪੁੱਛ ਲਿਆ ਕਿੱਡੀ ਕੁ ਗੱਲ ਹੋ ਗਈ ਹੈ, ਜਦੋਂ ਆਪਣਾ ਉਹਦੇ ਨਾਲ ਲੈਣਾ ਦੇਣਾ ਹੀ ਖਤਮ ਹੈਗਾ, ਠੀਕ ਹੈ? ਉਹ ਰੀਤ ਉਹਦੇ ਬਾਰੇ ਬੋਲੀ ਜਾਂਦੀ ਆ ਸੌ ਸੌ ਕੁਛ।
ਕਿਹਦੇ ਬਾਰੇ ਬੋਲਦੀ ਆ?
ਕਿਸੇ ਬਾਰੇ ਨਹੀਂ ਬੋਲਦੀ, ਠੀਕ ਆ? ਤੂੰ ਤਾਂ ਉਹਦੀ ਮਿਹਨਤ ਕਰਾ, ਮੈਨੂੰ ਤਾਂ ਲੱਗਦਾ
ਮੈਂ ਤਾਂ ਕੋਈ ਮਿਹਨਤ ਨਹੀਂ ਕਰਾਉਣੀ, ਮੈਂ ਤਾਂ ਊਂ ਆਨੀ ਵੀ ਚੱਲ ਕੋਈ ਨਹੀਂ, ਜੇ ਪੁੱਛ ਲਿਆ ਤਾਂ ਉਹਨੇ ਦੱਸਦਾ ਵੀ ਬਾਹਰ ਬੈਠੀ ਆ।
ਪਤਾ ਉਹ ਕੀ ਕੁਛ ਬੋਲੀ ਹੈਗੀ, ਸੁਣ ਲੈ ਫਿਰ। ਅਕੇ ਤੇਰੇ ਵਾਲੀ ਥੋੜਾ ਝੋਲੇ ਚਕਾ ਦੂਗੀ, ਐ ਚਕਾ ਦੂਗੀ, ਫਲਾਨਾ ਚਕਾ ਦੂਗੀ। ਨਹੀਂ ਉਹਨੂੰ ਕੀ ਮਤਲਬ ਉਹਦੇ ਤੱਕ?
ਮੰਨ ਕੇ ਚੱਲ ਉਹ ਨਾ ਆਪਣੀ ਦੁਸ਼ਮਣ ਆ ਗਈ ਤੇ ਉਹ ਝੂਠ ਨਹੀਂ ਬੋਲਦੀ, ਜਿਹੜੇ ਉਹਦੇ ਲੱਛਣ ਆ ਨਾ, ਆਪਣਾ ਘਰ ਵੀ ਬਕਾਊਗੀ ਉਹ।
ਅੱਛਾ, ਹੁਣ ਤੂੰ ਉਹਦੀ ਗੱਲ 'ਚ ਗੱਲ ਕਰਨ ਲੱਗ ਗਈ।
ਉਹ ਦੇਂਦੀ ਹੈਗੀ ਸਾਰਾ ਦਿਨ ਆਪਣੇ ਕੋਲੇ, ਕੋਈ ਝੂਠ ਨਹੀਂ ਬੋਲਦੀ ਉਹ।
ਬੇਬੇ, ਤੈਨੂੰ ਵੀ ਪਤਾ ਕੀ ਦੇਂਦੀ ਆ ਉਹ, ਲੱਗਦੀ ਆ ਉਹ ਆਪਣੇ ਤੇ, ਹੁਣ ਤੈਨੂੰ ਪਤਾ ਨਹੀਂਗਾ? ਜੇ ਉਹਨੂੰ 10 ਮਿੰਟ ਨੂੰ ਸ਼ਾਪਿੰਗ ਕਰਾਉਣ ਬਾਜੂ ਤਾਂ ਆਪਣੇ ਤੇ ਮੱਚੂਗੀ, ਠੀਕ ਆ? ਜੇ ਕੋਈ ਉਹਨੂੰ ਚੀਜ਼ ਲਿਆ ਤੂੰ ਤਾਂ ਮੱਚਦੀ ਹੈਗੀ। ਕਿਉਂ ਮੱਚਦੀ ਆ ਉਹ, ਮੈਨੂੰ ਪਤਾ ਨਹੀਂ, ਸਮਝ ਹੀ ਨਹੀਂ ਆਉਂਦੀ ਇਹਦੀ ਗੱਲ ਦੀ।
ਚੱਲ ਇਹ ਗੱਲ ਤੂੰ ਛੱਡ, ਤੂੰ ਦੱਸ ਕੀ ਕਹਿੰਦਾ ਸੀ ਮੈਨੂੰ?
ਮੈਂ ਤਾਂ ਐਂ ਕਹਿੰਦਾ ਸੀ ਮਾੜਾ ਜਿਹਾ ਮੈਂ ਕਿਤੇ ਕੰਮ ਜਾ ਕੇ ਆਉਣਾ।
ਕਿੱਥੇ ਜਾ ਕੇ ਆਉਣਾ ਕੰਮ?
ਉਹ ਬੇਬੇ, ਮੁੰਡਿਆਂ ਦੇ 100 ਕੰਮ ਹੁੰਦੇ ਹੈਗੇ, ਠੀਕ ਆ? ਕਿਉਂ ਸਾਰਾ ਦਿਨ ਤੂੰ ਹੱਥ ਧੋ ਕੇ ਮਗਰ ਪਈ ਰਹਿੰਦੀ ਹੈਗੀ? ਮੈਨੂੰ ਕੰਮ ਆ ਥੋੜਾ ਜਿਹਾ, ਮੈਂ ਹੁਣ ਆ ਜਾਣਾ। ਮੈਂ ਕਿਹਾ ਧਿਆਨ ਰੱਖੀ ਮਾੜਾ ਜਿਹਾ ਘਰੇ।
ਨਾ ਕੋਈ ਨਹੀਂ, ਧਿਆਨ ਨਹੀਂ ਹੈਗਾ, ਜਾਇਆ ਸਹੀ ਮੁੜਿਆ ਹੀ ਪਰ।
ਚੰਗਾ।
ਲੈ ਸਾਰਾ ਦਿਨ ਇਸ ਨੂੰ ਕੰਮ ਨਹੀਂ, ਕੰਮ ਜਾਣਾ ਕੰਮ ਜਾਣਾ, ਸਾਰਾ ਦਿਨ ਖਰਚੇ ਦਾ ਘਰ ਹੈਗਾ। ਹੁਣ ਕੁਛ ਮੰਗਾਇਆ ਹੋਊਗਾ, ਉਹ ਲੈਣ ਗਿਆ ਹੋਊਗਾ।
ਹੈਲੋ।
ਹੈਲੋ, ਹਾਂ ਭੈਣੇ, ਕਿਵੇਂ ਆ?
ਠੀਕ ਹੈ, ਵਧੀਆ, ਤੁਸੀਂ ਦੱਸੋ?
ਹੋਰ ਸਿਹਤ ਠੀਕ ਹੈ?
ਹਾਂ, ਵਧੀਆ ਹੈ।
ਤੇ ਮੈਂ ਤਾਂ ਸੁਣਿਆ ਕਹਿੰਦੀ ਸੀ ਵੀ ਜੇ ਮਾੜਾ ਜਿਹਾ ਤੁਸੀਂ ਮੇਰੇ ਕੋਲ ਆ ਜਾਓ, ਕੰਮ ਜਿਹਾ ਸੀ।
ਕੋਈ ਨਹੀਂ, ਫੋਨ ਕਰਨ ਦੀ ਤਾਂ ਲੋੜ ਹੀ ਨਹੀਂ ਸੀ, ਮੈਂ ਆਪ ਹੀ ਆਉਣਾ ਸੀ ਤੁਹਾਡੇ ਕੋਲੇ।
ਕਿਉਂ, ਕੀ ਗੱਲ ਹੋ ਗਈ?
ਗੱਲ ਦਾ ਹੁਣ ਤੁਹਾਨੂੰ ਪਤਾ ਹੀ ਹੈ, ਕੋਈ ਨਹੀਂ, ਇੱਥੇ ਆ ਕੇ ਕਰੂੰ ਸਾਰੀ ਗੱਲ ਮੈਂ।
ਭੈਣ ਜੀ, ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ। ਇਹ ਕੀ ਗੱਲ ਕਰਦੇ ਤੇ ਨਵੀਨ ਨੇ ਕੁਝ ਕਹਿਤਾ ਤੁਹਾਨੂੰ?
ਕੋਈ ਨਹੀਂ, ਨਵੀਨ ਨੇ ਤਾਂ ਮੈਨੂੰ ਸੱਚ ਹੀ ਦੱਸਿਆ ਜਿਹੜਾ ਦੱਸਿਆ ਹੈਗਾ। ਮੈਂ ਇੱਥੇ ਆ ਕੇ ਕਰੂੰਗੀ ਜਿਹੜੀ ਗੱਲ ਕਰਨੀ ਹੈ, ਹੁਣ ਮੈਨੂੰ ਸਾਰਾ ਕੁਝ ਪਤਾ ਲੱਗ ਗਿਆ।
ਲੈ ਭੈਣੇ ਦੱਸ, ਮੈਂ ਕਿਹੜਾ ਕੋਈ ਗੱਲ ਉਹਨੂੰ ਉਲਟ ਸੁਲਟ ਕਹੀ ਹੈ? ਮੈਂ ਤਾਂ ਕੋਈ ਗੱਲ ਨਹੀਂ ਕਹੀ ਉਹਨੂੰ। ਇਹੋ ਜਿਹੀ ਕੀ ਗੱਲ ਭਰਤੇ ਉਹਨੇ ਕੰਨ ਭਰਤੇ ਤੁਹਾਡੇ?
ਮੇਰੇ ਕੋਈ ਕੰਨ ਨਹੀਂ ਭਰੇ ਗਏ, ਮੇਰੇ ਪੁੱਤ ਨੇ ਤਾਂ ਆ ਕੇ ਸਹੀ ਕਿਹਾ ਹੈਗਾ, ਠੀਕ ਹੈ ਨਾ? ਸ਼ੱਕ ਵਹਿਮ ਤੁਸੀਂ ਕਰਨ ਲੱਗ ਗਈਆਂ ਮੇਰੇ ਪੁੱਤ ਤੇ। ਨਾ ਕੀ ਮਾੜਾ ਕਰਤਾ ਸੀਗਾ ਮੈਂ, ਹੈਂ? ਤੇਰੇ ਕੋਲੇ ਛੱਡਿਆ ਇੱਥੇ, ਤੇਰੀ ਦੇਖਭਾਲ ਵਾਸਤੇ ਛੱਡਿਆ ਸੀਗਾ, ਤੇ ਤੁਸੀਂ ਸੌ ਸੌ ਕੁਛ ਬੋਲਦੇ ਹੋ।
ਮੈਂ ਤਾਂ ਨਹੀਂ ਕਹਿੰਦੀ ਵੀ ਮਾੜਾ ਕੀਤਾ।
ਹਾਂ।
ਮੈਂ ਕਦੋਂ ਕਹਿੰਦੀ, ਮੈਂ ਤਾਂ ਉਹਦਾ ਪੁੱਤ ਬਣਾ ਕੇ ਰੱਖਿਆ ਸੀ, ਮੈਂ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਕਹੀ ਭੈਣੇ।
ਜੇ ਤੂੰ ਪੁੱਤ ਬਣਾ ਕੇ ਰੱਖਿਆ ਸੀ ਨਾ ਭੈਣੇ, ਤੇ ਫਿਰ ਤੂੰ ਪੁੱਤ ਬਣਾ ਕੇ ਰੱਖਦੀ, ਫਿਰ ਉਹਨੂੰ ਐ ਨਹੀਂ ਕਹਿੰਦੀ ਸੀਗੀ ਵੀ ਤੂੰ ਇੰਨੇ ਪੈਸੇ ਖਾ ਗਿਆ ਤੇ ਤੂੰ ਉਹ ਖਾ ਗਿਆ। ਪੁੱਤ ਤਾਂ ਕੁਛ ਮਰਜ਼ੀ ਕਰ ਦੇਣ, ਮਾਵਾਂ ਨੀ ਕਦੇ ਐ ਕਹਿੰਦੀਆਂ ਹੁੰਦੀਆਂ ਗੀਆਂ। ਹੈਂ? ਜੇ ਤੂੰ ਪੁੱਤ ਬਣਾਇਆ ਹੁੰਦਾ ਤਾਂ ਤੂੰ ਇਹ ਗੱਲਾਂ ਨਹੀਂ ਕਹਿੰਦੀ ਸੀਗੀ ਆਪਦੀ ਭੈਣ ਜੀ ਦੇ ਮਗਰ ਲੱਗ ਕੇ।
ਓਹੋ, ਮੈਂ ਤਾਂ ਨਵੀਨ ਨੂੰ ਨਾ ਸਰਾਇਕੀ ਗੱਲ ਕਰੀ ਸੀ ਨਵੀਨ ਨਾਲ ਕਿ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਕਹੀ ਵੀ ਤੂੰ ਚੋਰੀਓਂ ਖਾ ਗਿਆ ਜਾਂ ਕਿਵੇਂ ਖਾ ਗਿਆ। ਤੂੰ ਪੁੱਛਿਆ ਸੀ ਵੀ ਭਾਈ ਇੰਨੇ ਪੈਸੇ ਸੀ ਦੇ ਕਿੱਥੇ ਤੇ ਮੇਰੇ ਖਾਤੇ 'ਚ ਹੈ ਨਹੀਂ। ਆਹ ਗੱਲ ਹੋਈ ਆ, ਹੋਰ ਕੋਈ ਗੱਲ ਨਹੀਂ ਹੋਈ ਬਸ।
ਕੋਈ ਗੱਲ ਨਹੀਂ, ਉਹ ਤਾਂ ਹੁਣ ਪਤਾ ਲੱਗ ਜੂਗਾ ਵੀ ਕਿਹਦੇ ਖਾਤੇ 'ਚ ਕਿੰਨੇ ਪੈਸੇ ਆ। ਕੋਈ ਗੱਲ ਨਹੀਂ, ਮੈਂ ਆਉਣੀ ਆ, ਇੱਥੇ ਹੀ ਆਉਣੀ ਆ, ਆ ਕੇ ਗੱਲ ਕਰਦੀ ਆ ਤੁਹਾਡੇ ਨਾਲ। ਹੁਣ ਤਾਂ ਤੇਰੀ ਕੁੜੀ ਨੂੰ ਵੀ ਸਭ ਕੁਝ ਦਿਸ ਗਿਆ, ਘਰ ਦਿਸ ਗਿਆ, ਤੇਰੀ ਕੁੜੀ ਨੂੰ ਵੀ ਸਾਰਾ ਕੁਝ ਦਿਸ ਗਿਆ। ਹੁਣ ਉਹਨੂੰ ਪਤਾ ਲੱਗ ਗਿਆ ਵੀ ਪਿਓ ਮੇਰਾ ਮਰ ਗਿਆ, ਮਾਂ ਇਕੱਲੀ ਐ, ਮੈਂ ਜਾ ਕੇ ਕਬਜ਼ਾ ਕਰਨਾ ਸਾਰੇ ਘਰ ਤੇ।
ਓਹੋ, ਕੁੜੀ ਕਿਹੜਾ ਵਿਚਾਰੀ ਆਪ ਤੋਂ ਆਪ ਆ ਗਈ, ਉਹ ਤਾਂ ਚੱਲ ਮੈਂ ਗਈ ਸੀ, ਹਾਂ, ਉਹਨੇ ਗੇੜਾ ਮਾਰ ਲਿਆ।
ਆਹੋ, ਗਈ ਸੀ ਤੂੰ। ਕੋਈ ਗੱਲ ਨਹੀਂ, ਆਉਣੀ ਆ ਮੈਂ, ਇੱਥੇ ਆ ਕੇ ਗੱਲ ਕਰਦੀ ਆ, ਜਿਹੜੇ ਇੱਥੇ ਫੋਨ ਤੇ ਨਹੀਂ ਇੰਨੀ ਗੱਲ ਹੁੰਦੀ।
ਚੱਲ ਆ ਜਾ, ਚੰਗਾ।
ਚੰਗਾ। ਲੈ ਵੇਖ ਲੈ ਗੱਲਾਂ ਕਰਦੀਆਂ ਨਾ। ਮੈਨੂੰ ਐਂ ਦੱਸ ਵੀ ਫੋਨ ਤੇ ਹੁਣ ਤੂੰ ਮੈਨੂੰ ਸਾਦੀ ਹੈਗੀ, ਤੂੰ ਉਹਦੀ ਸੱਦ ਲੈ, ਪਹਿਲਾਂ ਹੀ ਸੱਦ ਕੇ ਮੇਰੇ ਨਾਲ ਗੱਲ ਕਰ ਲੈ। ਹੈਂ, ਹੁਣ ਗਿਟਮਿਟ ਕਰ ਲਈ ਮਾਵਾਂ ਧੀਆਂ ਨੇ, ਤੀਜੀ ਉਹ ਰਲ ਗਈ, ਭੈਣ ਵੀ, ਬਸ ਠੀਕ ਹੈ। ਕੋਈ ਨੀ, ਹੁਣ ਮੈਂ ਜਾ ਕੇ ਗੱਲ ਕਰੂੰਗੀ, ਐਵੇਂ ਨਹੀਂ ਖਹਿੜਾ ਛੱਡਦੀ ਇਹਦਾ ਮੈਂ।
ਸਾਰੀ ਬਾੜੀ ਜੀ ਖਰਾਬ ਕਰੀ ਪਈ ਹੈਗੀ।
ਨਹੀਂ ਪਾਇਆ ਸੀ ਪਾਣੀ ਬਥੇਰਾ। ਲੈ ਸੁਣ ਲੈ ਗੱਲ।
ਹਾਂ।
ਤੂੰ ਕਹਿੰਦੀ ਫੋਨ ਕਰ ਲੈ।
ਹਾਂ।
ਉਹ ਤਾਂ ਚਾਰੇ ਪੈਰ ਚੱਕ ਕੇ ਪਈ, ਕਹਿੰਦੀ ਮੈਂ ਤਾਂ ਤੇਰੇ ਫੋਨ ਕਰਨ ਤੋਂ ਬਿਨਾਂ ਹੀ ਆਉਂਦੀ ਸੀ, ਕਹਿੰਦੀ ਸਾਰਾ ਕੁਝ ਦੱਸਤਾ ਮੈਨੂੰ ਨਵੀਨ ਨੇ। ਹੈਂ?
ਦੇਖਿਆ, ਚਾਰ ਗੱਲਾਂ ਮੁੰਡੇ ਨੇ ਵਧਾ ਕੇ ਦੱਸੀਆਂ ਨੇ ਹੁਣ।
ਇਹ ਤਾਂ ਮੈਨੂੰ ਪਤਾ ਹੀ ਸੀ ਵੀ ਆਪਦੀ ਮਾਂ ਕੋਲੇ ਗੱਲਾਂ ਕਰੂਗਾ ਉਹ। ਹੈਂ?
ਨੀ ਭੈਣੇ, ਤੂੰ ਤਾਂ ਨਾ ਸ਼ੁਰੂ ਤੋਂ ਹੀ ਫਿਰ ਹੁਣ ਤੈਨੂੰ ਚੰਗੀ ਨੀ ਲੱਗਦੀ, ਰੋਜ਼ ਰੋਜ਼ ਕਹਿੰਦੀ ਜਦੋਂ ਕੋਈ ਗੱਲ ਹੁੰਦੀ ਹੈ ਨਾ ਉਦੋਂ ਤੂੰ ਜਮਾ ਨਹੀਂ ਕੋਈ ਉੱਤਾ ਚੱਕਦੀ। ਆ ਹੁਣ ਫੋਨ ਤੈਨੂੰ ਕਹਿ ਕੇ ਕਰਾਇਆ ਵੀ ਕਰ ਲਾ, ਹੈਨਾ?
ਮੈਂ ਇਸੇ ਗੱਲ ਦੀ ਮਾਰੀ ਡਰਦੀ ਫੋਨ ਨਹੀਂ ਸੀ ਕਰਦੀ ਵੀ ਉਹ ਕਲੇਸ਼ ਪਾਊਗੀ, ਹੁਣ ਆ ਕੇ ਪਤਾ ਨਹੀਂ ਇੱਥੇ ਕੀ ਕੁਝ ਬੋਲੂਗੀ।
ਗੱਲ ਸੁਣ ਲਾ, ਬੋਲੂਗੀ ਨਾ ਆ ਜਾਂਦੇ, ਜਦੋਂ ਮਰਜ਼ੀ ਆ ਜਾਂਦੇ। ਇੱਕ ਤਾਂ ਆਪਣੇ ਕੋਲੇ ਨਹੀਂ ਹੋਣੀ ਚਾਹੀਦੀ ਹਰਪ੍ਰੀਤ, ਠੀਕ ਆ? ਜਵਾਕੜੀ ਦੇ ਮਨ ਤੇ ਸੌ ਗੱਲ ਜਾਊਗੀ। ਉਹਦੇ ਬੋਲਣ ਲੱਗੀ ਨੇ ਦੇਖਣਾ ਨਹੀਂ ਹੈਗਾ, ਨਾਲੇ ਤਾਂ ਤੈਨੂੰ ਬੋਲਣਾ ਨਾਲੇ ਮੈਨੂੰ। ਮੈਨੂੰ ਦੇਖ ਕੇ ਤਾਂ ਉਹਦੇ ਸੌ ਘੜਾ ਪਾਣੀ ਦਾ ਪੈ ਜਾਂਦਾ ਸਿਰ 'ਚ।
ਇਹ ਤਾਂ ਗੱਲ ਠੀਕ ਹੈ। ਚੱਲ ਕੋਈ ਨਾ, ਪ੍ਰੀਤ ਨੂੰ ਤਾਂ ਇੱਧਰ ਭੇਜ ਦਾਂਗੇ।
ਹਾਂ, ਇਹਨੂੰ ਇੱਧਰ ਭੇਜੋ ਬਸ, ਲੋੜ ਨਹੀਂ ਹੈਗੀ ਐਵੇਂ ਜਵਾਕੜੀ ਦੇ ਹੋਰ ਆ, ਉਹਨੇ ਜੀ ਲਾਉਣਾ ਨਹੀਂ ਹੈਗਾ, ਆਖੂਗੀ ਆਹ ਕੀ ਹੋ ਗਿਆ ਫਿਰ ਐਵੇਂ ਆਪਦੀ ਮਾਂ ਕੋਲੇ।
ਨਹੀਂ ਆਉਂਦੀ ਵੀ ਨਾਲੇ ਤਾਂ ਕਸੂਰ ਹੈ ਉਹਨਾਂ ਵਿੱਚ।
ਦੇਖ ਲਾ।
ਤੇ ਨਾਲੇ ਆ ਕਿ ਉਲਟਾ ਚੋਰ ਕੋਤਵਾਲ ਨੂੰ ਡਾਂਟੇ, ਉਹ ਗੱਲ ਹੋ ਗਈ, ਉਲਟਾ ਮੇਰੇ ਤੇ ਹੀ ਵਰਦੇ ਨੇ ਕਿ ਹਾਂ ਹਾਂ ਮੈਨੂੰ ਪਤਾ ਹੀ ਹੈ ਸਾਰੀਆਂ ਗੱਲਾਂ ਦਾ, ਤੂੰ ਭੈਣ ਮਗਰ ਲੱਗੀ ਪਈ ਆ, ਤੂੰ ਆਏਂ ਆ, ਤੈਨੂੰ ਉਹਨੇ ਸਿਖਾਤਾ, ਲੈ ਮੈਨੂੰ ਕਿਹਨੇ ਸਿਖਾਉਣਾ ਸੀ?
ਹਜੇ ਤਾਂ ਤੂੰ ਐਂ ਦੇਖੀ, ਆਉਣ ਸਾਰ ਨਾਲੇ ਤਾਂ ਤੇਰੇ ਨਾਲ ਲੜੂ, ਨਾਲੇ ਵਿੱਚ ਦੀ ਮੇਰੀਆਂ ਗੱਲਾਂ ਕੱਢੂਗੀ। ਉਹ ਤਾਂ ਜਦੋਂ ਮੈਨੂੰ ਦੇਖ ਲੈਂਦੀ ਹੈ ਕਦੇ ਮੈਨੂੰ ਬਖਸ਼ਦੀ ਨਹੀਂ ਹੈਗੀ।
ਨਾਲੇ ਉਹਦੇ ਹੁਣ ਮਨਿੰਦਰ ਦੇ ਬਾਅਦ ਪੈ ਰਹੀ ਹੈ, ਤੇਰੀ ਕੁੜੀ ਨੇ ਐਂ ਕੀਤਾ, ਤੇਰੀ ਕੁੜੀ ਨੇ ਐਂ ਕੀਤਾ।
ਨਾ ਕਰਤਾ ਕਿ ਹੋ ਗਿਆ, ਹਵਾ ਗਿਆ, ਹੁਣ ਤਾਂ ਉਹਦੀ ਕੁੜੀ ਵੀ ਗੱਭਰੂ ਹੋ ਗਈ, ਕਿਉਂ ਐਂ ਬੋਲੀ ਜਾਂਦੀਆਂ ਨੇ? ਹੈਂ?
ਮੈਂ ਤੈਨੂੰ ਦੱਸਦੀ ਆ ਬਸ ਵੀ ਇਹ ਕੁੜੀ ਨਾਲ ਵਰਤੇ ਨਾ, ਆ ਸਾਰਾ ਕੁਝ ਅਸੀਂ ਲੈ ਜਾਈਏ, ਆ ਇਹਨਾਂ ਦੇ ਮਨ ਵਿੱਚ ਤਾਂ।
ਪਤਾ ਹੀ ਹੈ ਮੈਨੂੰ ਸਾਰਾ ਕੁਝ, ਸਾਰਾ ਕੁਝ ਮੈਨੂੰ ਪਤਾ ਹੈਗਾ, ਕਾਹਨੂੰ ਪੁੱਛਦੀ ਐ, ਸਾਰਾ ਕੁਝ ਮੈਨੂੰ ਪਤਾ ਹੈਗਾ। ਇਹ ਤਾਂ ਝੱਜੂ ਪਾਉਣ ਆਊਗੀ ਹੁਣ, ਪਾ ਲੈਣ ਦੇ, ਤਾਂ ਕਦੀ ਕੋਈ ਗੱਲ ਦਾ ਇੱਕ ਪਾਸਾ ਹੋਊਗਾ, ਨਾਲੇ ਤੇਰੇ ਪੈਸਿਆਂ ਦਾ ਪਤਾ ਲੱਗ ਜੂ ਮੁੰਡੇ ਨੇ ਕਢਾਏ ਆ ਜਾਂ ਇਹਦਾ ਵੀ ਵਿੱਚ ਹੱਥ ਹੈ।
ਚੱਲ ਚੰਗਾ, ਆ ਜਾ, ਜਵਾਕੜੀ ਨੂੰ ਭੇਜੀ।
ਚੱਲ।
ਕਰ ਲੋ ਕੋਈ ਕੰਮ, ਉਹ ਚੜ੍ਹ ਗਈ ਕੋਠੇ ਤੇ। ਹਾਏ ਨੀ ਢੂਹੀ ਟੁੱਟ ਗਈ, ਨੀ ਚੱਕ ਲੋ। ਹਾਏ।
ਅੱਛਾ, ਤੁਸੀਂ ਹੋਗੇ ਮੰਮੀ, ਮਖਾਂ ਪਤਾ ਨਹੀਂ ਕੀ ਹੋ ਗਿਆ।
ਨੀ ਚੱਕ ਲੋ, ਢੂਹੀ ਟੁੱਟ ਗਈ।
ਹੈਲੋ, ਹਾਂਜੀ, ਅੱਛਾ।
ਹਾਏ, ਚੱਕ ਲੋ। ਹਾਏ ਹਾਏ, ਢੂਹੀ ਟੁੱਟ ਗਈ। ਹਾਏ ਹਾਏ ਹਾਏ, ਢੂਹੀ ਟੁੱਟ ਗਈ। ਹਾਏ ਹਾਏ।
ਕੀ ਹੋ ਗਿਆ?
ਹਾਏ, ਢੂਹੀ ਟੁੱਟ ਗਈ ਕੁੜੇ। ਕੁੜੇ, ਨੀ ਆ ਜਾ। ਹਾਏ। ਹਾਏ।
ਨੀ ਟੂਹੀ ਟੁੱਟ ਗਈ ਨੀ, ਨੀ ਆ ਜਾ।
ਬੇਬੇ, ਬੇਬੇ, ਆ ਜਾਓ। ਆ ਬੇਬੇ, ਹੱਥ ਦੇ। ਆ ਜਾ, ਮੰਜੇ ਤੇ ਬੈਠ ਜਾਓ। ਆ ਜਾਓ, ਆ ਜਾਓ। ਠੀਕ ਹੋ ਬੇਬੇ? ਐਂ ਕਿਵੇਂ ਗਿਰ ਗਏ ਸੀਗੇ? ਨਾਲੇ ਉੱਪਰ ਕੀ ਕਰਨ ਜਾਂਦੇ ਸੀ ਤੁਸੀਂ? ਮੈਂ ਪਾਣੀ ਲਿਆਉਣੀ ਆ, ਰੁਕ ਜਾਓ। ਬੇਬੇ, ਲੈ ਖੜੀ ਹੋ, ਪਾਣੀ ਪੀ ਆਰਾਮ ਨਾਲ, ਆ ਜਾ। ਠੀਕ ਹੈ?
ਹਾਂ, ਠੀਕ ਆ।
ਲੈ ਪਾਣੀ ਪੀ ਲੈ। ਠੀਕ ਹੋ? ਕਿਤੇ ਵੱਜੀ ਤਾਂ ਨਹੀਂ?
ਇੱਥੇ ਢੂਈ ਜੀ ਤੇ ਵੱਜੀ ਆ, ਉਹ ਉਂਗਲ ਜੀ ਵੱਜੀ।
ਤੁਸੀਂ ਕਰਨ ਕੀ ਗਏ ਸੀ ਉੱਤੇ?
ਮੈਂ ਤਾਂ ਨਾ ਉਹ ਅੰਜਲੀ ਨੂੰ ਬੁਲਾਉਣ ਗਈ ਸੀ।
ਹੀਰ ਨੂੰ?
ਹੀਰ ਨੂੰ ਬੁਲਾਉਣ ਗਈ ਸੀ। ਮੈਂ ਕਿਹਾ ਨਾ ਵੀ ਝਾੜੂ ਪੋਚਾ ਕਰ ਲੈਂਦੀ, ਕੰਮ ਸਾਰਾ ਪਿਆ ਸੀ, ਮੈਂ ਤਾਂ ਉੱਥੋਂ ਪੈਰ ਤਿਲਕ ਗਿਆ।
ਤੇ ਉਹ ਤੁਹਾਨੂੰ ਦੇਖ ਕੇ ਐਂ ਛੱਡ ਗਈ?
ਹਾਂ, ਉੱਥੋਂ ਉਹਨੂੰ ਮੈਂ ਬੋਲ ਮਾਰਿਆ ਤੇ ਇੱਥੋਂ ਪੌੜੀਆਂ 'ਚ ਪੁੱਠੀ ਮੁੜ ਗਈ।
ਪਤਾ ਨਹੀਂ ਇਹ ਕੁੜੀ ਦਾ ਕੀ ਬਣੂ ਤੇ ਕੀ ਨਾ। ਬੇਬੇ, ਤੈਨੂੰ ਬਾਹਲਾ ਮਾਣ ਸੀ ਨਾ, ਮੇਰੀ ਨੂੰਹ ਆਈ ਹੈ, ਮੇਰੀ ਨੂੰਹ ਆਈ ਹੈ। ਉਹੀ ਨੂੰਹ ਹੈ ਜਿਹਨੇ ਤੈਨੂੰ ਡਿੱਗੀ ਨੂੰ ਪਈ ਨੂੰ ਚੱਕਿਆ ਵੀ ਨਹੀਂ।
ਚੱਲ ਕੋਈ ਨਹੀਂ, ਛੱਡ ਖਹਿੜਾ।
ਮੈਂ ਤਾਂ ਛੱਡ ਹੀ ਦਿੰਨੀ ਆ ਬੇਬੇ, ਮੈਂ ਤਾਂ ਵਗ ਜੂੰਗੀ। ਕੱਲ ਨੂੰ ਇਹ ਸੰਭਾਲੂਗੀ ਤੁਹਾਨੂੰ? ਤੁਸੀਂ ਤਾਂ ਕੱਲ ਨੂੰ ਬਿਮਾਰ ਹੋ ਗਏ ਜਾਂ ਫਿਰ ਤੁਸੀਂ ਕੋਈ ਕੰਮ ਕਹਿਤਾ ਇਹਨੂੰ, ਇਹਨੇ ਤਾਂ ਫੋਨ ਤੇ ਹੀ ਲੱਗੇ ਰਹਿਣਾ। ਤੁਸੀਂ ਆਪ ਸੋਚੋ, ਸਿਆਣੇ ਹੋ। ਮੈਨੂੰ ਤਾਂ ਨਹੀਂ ਲੱਗਦਾ ਉਹ ਤੁਹਾਡਾ ਘਰ ਬੰਨ੍ਹ ਕੇ ਰੱਖੂਗੀ, ਉਜਾੜ ਤਾਂ ਭਾਵੇਂ ਦਵੇ। ਚੱਲ ਬੇਬੇ, ਮੇਰੀ ਕਿਸੇ ਗੱਲ ਦਾ ਗੁੱਸਾ ਨਾ ਕਰੀਂ, ਮੈਂ ਤਾਂ ਕੀ ਲੈਣਾ। ਤੇਰੇ ਕਿਤੇ ਲੱਗੀ ਤਾਂ ਨਹੀਂ? ਆਪਾਂ ਦਵਾਈ ਲੈ ਆਉਂਦੇ ਆ।
ਨਾ ਨਾ, ਕੋਈ ਨਹੀਂ, ਠੀਕ ਆ ਮੈਂ।
ਪੱਕਾ?
ਪੱਕਾ ਠੀਕ ਆ ਗੀ।
ਕਿਸੇ ਚੀਜ਼ ਦੀ ਲੋੜ ਹੋਈ ਤਾਂ ਦੱਸ ਦੀਂ।
ਨਾ, ਕੋਈ ਨਹੀਂ, ਦੱਸ ਦੂੰਗੀ।
ਚੱਲ ਚੰਗਾ, ਮੈਂ ਅੰਦਰ ਆ।
ਲੈ ਦੇਖ ਲੈ, ਹੈਂ, ਇਹਨੇ ਤਾਂ ਮੈਨੂੰ ਭੱਜ ਕੇ ਚੱਕ ਲਿਆ ਵਿਚਾਰੀ ਨੇ, ਹੈਂ। ਇਹ ਤਾਂ ਫੇਰ ਵੀ ਆਖਿਆ ਵੀ ਮੇਰੀ ਬੇਬੇ ਆ ਗਈ, ਤੇ ਉਹ ਐਡੀ ਢੀਠ ਆ, ਪੁੱਠੀ ਮੁੜ ਗਈ ਮੈਨੂੰ ਦੇਖ ਕੇ।